ਓੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਮੇਰਾ ਬੇਮੁਹਤਾਜ, ਸਤਿਗੁਰ ਮੇਰੇ ਸੱਚੇ, ਸਤਿਗੁਰ ਮੇਰੇ ਸੱਚਾ ਸਾਜ, ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਬਖਸ਼ੀਂ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀਂ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀਂ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀਂ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ। ਗੁਰੂ ਪਿਆਰਿਓ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਆ, ਮਹਾਨ ਬਖਸ਼ਿਸ਼ ਕੀਤੀ ਹੈ ਸਰਦਾਰ ਅਮਰਜੀਤ ਸਿੰਘ ਜੀ ਦੇ ਪਰਿਵਾਰ ਉੱਤੇ, ਉਹਨਾਂ ਦੀ ਸੁਪਤਨੀ ਬੀਬੀ ਮਨਪ੍ਰੀਤ ਕੌਰ ਉੱਤੇ ਤੇ ਉਹਨਾਂ ਦੇ ਤਿੰਨਾਂ ਬੱਚਿਆਂ ਉੱਤੇ ਅਪਾਰ ਕਿਰਪਾ ਕੀਤੀ ਹੈ ਕਿ ਇਸ ਸੁਭਾਗਾ ਸਮਾਂ ਪਰਮਾਤਮਾ ਨੇ ਆਪਣਾ ਨਾਮ ਜਪਣ ਦਾ ਬਖਸ਼ਿਆ। ਸਤਿਗੁਰਾਂ ਨੇ ਇਸ ਪਰਿਵਾਰ ਨੂੰ ਦਾਤਾਂ ਬਖਸ਼ੀਆਂ ਨੇ, ਸੰਤਾਨ ਬਖਸ਼ੀ ਹੈ। ਸੱਚੇ ਪਾਤਸ਼ਾਹ ਦਾ ਲੱਖ ਲੱਖ ਸ਼ੁਕਰਗੁਜ਼ਾਰ ਕਰਦਿਆਂ ਹੋਇਆਂ, ਇਹ ਸੱਚੇ ਪਾਤਸ਼ਾਹ ਤੇਰਾ ਲੱਖ ਲੱਖ ਸ਼ੁਕਰਗੁਜ਼ਾਰ ਹੈ। ਸਰਦਾਰ ਅਮਰਜੀਤ ਸਿੰਘ ਨੂੰ ਪਹਿਲਾਂ ਦੋ ਧੀਆਂ ਦੀ ਦਾਤ ਬਖਸ਼ੀ ਮੇਰੇ ਮਾਲਕਾ, ਹੁਣ ਸੁਪੁੱਤਰ ਸਰਦਾਰ ਉਦੇਸ਼ ਪ੍ਰਤਾਪ ਸਿੰਘ ਦੀ ਦਾਤ ਬਖਸ਼ੀ ਹੈ। ਪਰਮਾਤਮਾ ਸੱਚੇ ਪਿਤਾ ਵਾਹਿਗੁਰੂ ਕਿਰਪਾ ਕਰਿਓ ਕਿ ਇਸ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ਿਓ, ਨਾਮ ਦੀ ਦਾਤ ਬਖਸ਼ਿਓ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਮੇਰੇ ਮਾਲਕਾ, ਤੇਰੇ ਨਾਮ ਨਾਲ ਹੀ ਸਾਰੀਆਂ ਖੁਸ਼ੀਆਂ ਏ, ਤੇਰੇ ਨਾਮ ਨਾਲ ਹੀ ਸਾਰੇ ਖੇੜੇ ਨੇ। ਮੇਰੇ ਮਾਲਕਾ ਕਿਰਪਾ ਕਰ ਦਿਓ ਜੀ, ਨਾਮ ਦੇ ਦਿਓ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਗੁਰੂ ਪਿਆਰਿਓ, ਗੁਰੂ ਰਾਮਦਾਸ ਜੀ ਦੇ ਘਰ ਸ੍ਰੀ ਹਰਿਮੰਦਰ ਸਾਹਿਬ ਹਰ ਰੋਜ਼ ਕੋਈ ਨਾ ਕੋਈ ਚਮਤਕਾਰ ਹੋ ਰਿਹਾ।
ਕਿਉਂਕਿ ਉੱਥੇ ਚੌਵੀ ਘੰਟੇ ਅੱਠੇ ਪਹਿਰ ਰੱਬੀ ਬਾਣੀ ਦਾ, ਅੰਮ੍ਰਿਤ ਬਾਣੀ ਦਾ, ਇਲਾਹੀ ਬਾਣੀ ਦਾ, ਧੁਰ ਕੀ ਆਈ ਬਾਣੀ ਦਾ ਜਾਪ ਹੋ ਰਿਹਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਪਿਆਰਿਓ, ਮਾਲਵੇ ਦਾ ਇਲਾਕਾ ਏ, ਬਠਿੰਡੇ ਲਾਗੇ ਭੁੱਚੋ ਪਿੰਡ ਪੈਂਦਾ, ਉੱਥੋਂ ਦੇ ਰਹਿਣ ਵਾਲੇ ਭਾਈ ਆਦਮ ਜੀ ਅੱਧਖੜ ਉਮਰ ਤੋਂ ਵੀ ਜ਼ਿਆਦਾ ਉਹਨਾਂ ਦੀ ਉਮਰ ਹੋ ਗਈ, ਬੁਢੇਪੇ ਵਿੱਚ ਪੈਰ ਧਰ ਲਿਆ। ਸਾਰੀ ਉਮਰ ਸੰਤਾਨ ਭਾਲਦੇ ਰਹੇ, ਪਰ ਕਿਤਿਓਂ ਵੀ ਉਹਨਾਂ ਦੇ ਸੰਤਾਨ ਨਹੀਂ ਹੋਈ। ਇਹ ਸੰਤਾਨ ਭਾਗਾਂ ਵਾਲਿਆਂ ਦੇ ਹੁੰਦੀ ਹੈ। ਇਹ ਸੰਤਾਨ ਪ੍ਰਭ ਕਾ ਸਿਮਰਨ ਹੋਏ ਸੋ ਭਲਾ, ਪ੍ਰਭ ਕਾ ਸਿਮਰਨ ਸੁਫਲ ਫਲਾ। ਇਹ ਇਹ ਭਲੀ ਭੂਤ ਫਲ ਸੰਤਾਨ ਦਾ ਭਾਗਾਂ ਵਾਲਿਆਂ ਨੂੰ ਹੀ ਲੱਗਦਾ ਹੈ। ਔਰ ਬਾਬਾ ਆਦਮ ਜੀ ਅੱਧਖੜ ਉਮਰ ਤੋਂ ਅੱਗੇ ਲੰਘ ਗਏ ਨੇ, ਬੁਢਾਪੇ ਵਿੱਚ ਪੈਰ ਧਰ ਲਿਆ ਉਹਨਾਂ ਨੇ ਵੀ ਤੇ ਉਹਨਾਂ ਦੀ ਸੁਪਤਨੀ ਨੇ ਵੀ, ਪਰ ਉਹਨਾਂ ਦੇ ਕਿਤੇ ਕਿਤਿਓਂ ਵੀ ਸੰਤਾਨ ਦੀ ਪੂਰੀ ਨਾ ਪਈ। ਬਹੁਤ ਪੀਰਾਂ ਫਕੀਰਾਂ ਨੂੰ ਉਹਨਾਂ ਨੇ ਧਿਆਇਆ, ਜਿੱਥੇ ਵੀ ਕੋਈ ਦੱਸਦਾ ਸੀ ਚਲੇ ਜਾਂਦੇ ਸਨ, ਪਰ ਕਿਤਿਓਂ ਵੀ ਪੂਰੀ ਨਹੀਂ ਪਈ, ਉਹਨਾਂ ਦੇ ਸੰਤਾਨ ਨਹੀਂ ਹੋਈ। ਹੁਣ ਉਹਨਾਂ ਨੇ ਆਸ ਛੱਡ ਦਿੱਤੀ, ਕਿਉਂਕਿ ਬੁਢਾਪੇ ਵਿੱਚ ਪੈਰ ਧਰ ਲਿਆ, ਉਮਰ ਵਡੇਰੀ ਹੋ। ਇੱਕ ਦਿਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਐਸਾ ਕੌਤਕ ਰਚਾਇਆ ਕਿ ਗੁਰੂ ਰਾਮਦਾਸ ਜੀ ਦਾ ਸਿੱਖ ਇੱਕ ਗੁਰੂ ਰਾਮਦਾਸ ਜੀ ਦਾ ਚਰਨਾਂ ਦਾ ਭੌਰਾ, ਗੁਰੂ ਰਾਮਦਾਸ ਜੀ ਦਾ ਸਿੱਖ ਆ ਕੇ ਭਾਈ ਆਦਮ ਜੀ ਪਾਸੋਂ ਪੁੱਛਦਾ ਕਿ ਭਾਈ ਮੈਂ ਭੁੱਚੋ ਪਿੰਡ ਭਾਈ ਆਦਮ ਜੀ ਨੂੰ ਮਿਲਣਾ ਹੈ। ਭਾਈ ਆਦਮ ਜੀ ਹੈਰਾਨ ਹੋਏ, ਕਹਿੰਦੇ ਮੈਂ ਹੀ ਆਦਮ, ਮੇਰਾ ਹੀ ਨਾਮ ਆਦਮ ਹੈ, ਮੈਨੂੰ ਹੀ ਲੋਕ ਆਦਮ ਕਹਿੰਦੇ ਨੇ। ਉਹ ਇਹ ਦੋਨੋਂ ਬਚਪਨ ਵਿੱਚ ਦੋਸਤ ਦੋਸਤ ਸਨ, ਪਰ ਸਮੇਂ ਨੇ ਕੁਛ ਐਸਾ ਫੇਰ ਪਾਇਆ ਕਿ ਇਹਨਾਂ ਦਾ ਬਚਪਨ ਤੋਂ ਬਾਅਦ ਫਿਰ ਕਦੇ ਮਿਲਾਪ ਨਾ ਹੋਇਆ। ਹੁਣ ਉਮਰ ਦੇ ਹੋਣ ਨਾਲ, ਉਮਰ ਵਡੇਰੀ ਹੋਣ ਨਾਲ ਸ਼ਕਲਾਂ ਵਿੱਚ, ਸੂਰਤਾਂ ਵਿੱਚ ਬਹੁਤ ਫਰਕ ਪੈ ਗਿਆ। ਚਿੱਟੀਆਂ ਦੋਨਾਂ ਦੀਆਂ ਦਾੜ੍ਹੀਆਂ। ਤੇ ਆਖਣ ਲੱਗਾ ਉਹ ਗੁਰੂ ਦਾ ਸਿੱਖ, ਤੇ ਕਹਿੰਦੇ ਭਾਈ ਆਦਮ ਸਿੰਘ ਇੰਨਾ ਤੂੰ ਤੂੰ ਤਾਂ ਤੇ ਤੂੰ ਤਾਂ ਬਿਲਕੁਲ ਬਜ਼ੁਰਗ ਹੋ ਗਿਆ। ਦੋਨਾਂ ਨੇ ਕੁੱਟ ਕੇ ਜੱਫੀ ਪਾ ਲਈ। ਫਿਰ ਉਹਨਾਂ ਨੇ ਇੱਕ ਦੂਜੇ ਨੇ ਇੱਕ ਦੂਜੇ ਤੋਂ ਆਪਣੇ ਕਾਰੋਬਾਰ ਬਾਰੇ ਪੁੱਛਿਆ, ਸੁੱਖ ਸਾਂਦ ਪੁੱਛੀ ਹੈ, ਪਰਿਵਾਰ ਬਾਰੇ ਪੁੱਛਿਆ। ਹੁਣ ਜਦੋਂ ਗੁਰੂ ਰਾਮਦਾਸ ਜੀ ਦੇ ਸਿੱਖ ਨੇ ਭਾਈ ਆਦਮ ਜੀ ਤੋਂ ਪੁੱਛਿਆ ਕਿ ਬੱਚੇ ਤੁਹਾਡੇ ਕੀ ਕਰਦੇ ਨੇ, ਕਿੰਨੇ ਬੱਚੇ ਨੇ, ਕੀ ਕਰਦੇ ਨੇ, ਹੁਣ ਤਾਂ ਬਹੁਤ ਵੱਡੇ ਵੱਡੇ ਹੋਣੇ ਆ। ਤੇ ਭਾਈ ਆਦਮ ਜੀ ਦੇ ਨੇਤਰਾਂ ਵਿੱਚੋਂ ਜਲ ਆ ਗਿਆ। ਜਦੋਂ ਕੋਈ ਕਿਸੇ ਦੀ ਗੱਲ ਕਰਦਾ ਔਰ ਉਹ ਉਹਦੇ ਕੋਲ ਚੀਜ਼ ਨਾ ਹੋਵੇ, ਸੁਭਾਵਿਕ ਹੈ ਉਹਦੇ ਨੇਤਰ ਭਰ ਆਏ। ਗੁਰੂ ਦਾ ਸਿੱਖ ਸਮਝ ਗਿਆ, ਕਹਿੰਦਾ ਇਹਨਾਂ ਦੇ ਮੈਨੂੰ ਲੱਗਦਾ ਕਿ ਸੰਤਾਨ ਨਹੀਂ ਹੋਈ। ਔਰ ਬਾਬਾ ਆਦਮ ਜੀ ਕਹਿਣ ਲੱਗੇ ਵੀ ਭਾਈ ਸਾਹਿਬ, ਅਸੀਂ ਹਰ ਜਗ੍ਹਾ ਗਏ ਹਾਂ, ਜਿੱਥੇ ਕਿਸੇ ਨੇ ਦੱਸਿਆ ਪੀਰਾਂ ਫਕੀਰਾਂ ਦੇ, ਸੰਤਾਂ ਦੇ ਅਸੀਂ ਗਏ ਹਾਂ, ਸਾਨੂੰ ਕਿਤੇ ਉਹ ਵੀ ਪੂਰੀ ਨਹੀਂ ਪਈ, ਸਾਡੇ ਸੰਤਾਨ ਨਹੀਂ ਹੋਈ। ਹੁਣ ਤਾਂ ਕੀ ਹੋਣੀ ਆ, ਹੁਣ ਤਾਂ ਬੁਢੇਪਾ ਆ ਗਿਆ, ਚਲੋ ਜੋ ਪਰਮਾਤਮਾ ਨੂੰ ਮਨਜ਼ੂਰ, ਮੈਨੂੰ ਲੱਗਦਾ ਕਿ ਮੇਰੇ ਕਰਮਾਂ ਵਿੱਚ ਸੰਤਾਨ ਨਹੀਂ ਹੈ। ਇਹ ਬਾਬਾ ਆਦਮ ਜੀ ਨੇ ਜਦੋਂ ਆਖਿਆ ਤੇ ਗੁਰੂ ਦਾ ਸਿੱਖ ਆਖਣ ਲੱਗਾ, ਬਾਬਾ ਆਦਮ ਜੀ ਕੀ ਕਹਿ ਰਹੇ ਹੋ? ਮੈਂ ਤੁਹਾਨੂੰ ਦੱਸਦਾ ਗੁਰੂ ਨਾਨਕ ਦੇ ਦਰ ਦੀ ਸੋਭਾ, ਮੈਂ ਦੱਸਦਾ ਗੁਰੂ ਰਾਮਦਾਸ ਜੀ ਦੇ ਦਰ ਦੀ ਸੋਭਾ। ਉੱਥੇ ਤਾਂ ਸੁੱਕੇ ਹੋਏ ਬਾਗ ਵੀ ਹਰੇ ਹੋ ਜਾਂਦੇ ਨੇ, ਤੁਸੀਂ ਕਰਮਾਂ ਦੀ ਗੱਲ ਕਰਦੇ ਹੋ। ਗੁਰੂ ਪਰਮਾਤਮਾ ਇੱਕ ਮਿੱਕ ਨੇ, ਗੁਰੂ ਤੇ ਪਰਮਾਤਮਾ ਵਿੱਚ ਕੋਈ ਭੇਦ ਭਾਵ ਨਹੀਂ ਹੈ, ਕੋਈ ਭੇਦ ਨਹੀਂ ਹੈ ਗੁਰੂ ਅਤੇ ਪਰਮਾਤਮਾ ਵਿੱਚ। ਗੁਰੂ ਕਦਮ ਗੁਰੂ ਕਰਮ ਲਿਖਣੇ ਵੀ ਜਾਣਦਾ ਤੇ ਗੁਰੂ ਕਰਮ ਬਦਲਣੇ ਵੀ ਜਾਣਦੇ। ਗੁਰੂ ਤੇ ਪਰਮਾਤਮਾ ਇੱਕੋ ਹੀ ਨੇ, ਦੋ ਨਹੀਂ ਹੈ। ਔਰ ਗੁਰੂ ਨਾਨਕ ਦਾ ਦਰ ਐਸਾ ਹੈ, ਉੱਥੇ ਤਾਂ ਸੁੱਕਾ ਹੋਏ ਬਾਗ ਵੀ ਹਰਾ ਹੋ ਜਾਂਦਾ ਹੈ। ਕੋਈ ਸ਼ਰਧਾ ਨਾਲ ਉਸ ਦੀ ਸੇਵਾ ਕਰੇ, ਸਿਮਰਨ ਕਰੇ, ਕੋਈ ਸ਼ਰਧਾ ਨਾਲ ਸੰਗਤ ਦੀ ਸੇਵਾ ਕਰੇ, ਸ਼ਰਧਾ ਨਾਲ ਉਸ ਅਕਾਲ ਪੁਰਖ ਦਾ ਭਾਵਨਾ ਨਾਲ ਸਿਮਰਨ ਕਰੇ, ਉੱਥੇ ਤਾਂ ਸੁੱਕੇ ਹੋਏ ਫੁੱਲ ਵੀ ਖਿੜ ਜਾਂਦੇ ਨੇ। ਜਦੋਂ ਗੁਰੂ ਨਾਨਕ ਦੇਵ ਜੀ ਦੇ ਦਰ ਦੀ ਦਰ ਦੀ ਬਾਬਾ ਆਦਮ ਜੀ ਨੇ ਸੋਭਾ ਸੁਣੀ, ਹੁਣ ਉਸ ਗੁਰੂ ਦੇ ਸਿੱਖ ਨੂੰ ਘਰੇ ਲੈ ਕੇ ਆਏ ਨੇ, ਚਾਹ ਤੇ ਲੰਗਰ ਪ੍ਰਸ਼ਾਦ ਛਕਾਇਆ। ਔਰ ਜਿੰਨਾ ਦੇਰ ਉਹ ਗੁਰੂ ਦਾ ਸਿੱਖ ਬਾਬਾ ਆਦਮ ਜੀ ਦੇ ਘਰ ਬੈਠਾ, ਉਨਾ ਚਿਰ ਉਹ ਗੁਰੂ ਰਾਮਦਾਸ ਜੀ ਦੀ ਸੋਭਾ ਕਰਦਾ ਰਿਹਾ, ਗੁਰੂ ਰਾਮਦਾਸ ਜੀ ਦੇ ਗੁਣ ਗਾਉਂਦਾ ਰਿਹਾ। ਧੰਨ ਗੁਰੂ ਨਾਨਕ ਦੇਵ ਜੀ ਦੇ ਦਰ ਦੀ ਇੰਨੀ ਸੋਭਾ ਕੀਤੀ ਕਿ ਹੁਣ ਬਾਬਾ ਆਦਮ ਜੀ ਤੇ ਉਹਨਾਂ ਦੇ ਘਰ ਵਾਲੀ ਉਹਦੀ ਸੁਪਤਨੀ, ਦੋਨਾਂ ਦਾ ਮਨ ਵਿੱਚ ਲਾਲਸਾ ਪੈਦਾ ਹੋ ਗਈ ਵੀ ਕਿਹੜੀ ਘੜੀ ਹੋਵੇ ਅਸੀਂ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰੀਏ, ਉਹਨਾਂ ਦੇ ਚਰਨਾਂ ਵਿੱਚ ਜਾਈਏ, ਅਸੀਂ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰੀਏ। ਮਨ ਵਿੱਚ ਲਾਲਸਾ ਪੈਦਾ ਹੋ ਗਈ ਹੈ। ਹੁਣ ਇਹਨਾਂ ਨੇ ਆਸ ਛੱਡ ਦਿੱਤੀ ਹੈ, ਕੋਈ ਮਨ ਚ ਕਾਮਨਾ ਨਹੀਂ ਕਿ ਸਾਡੇ ਔਲਾਦ ਹੋਵੇ, ਕੋਈ ਮਨ ਦੇ ਵਿੱਚ ਕਿਸੇ ਕਿਸਮ ਦੀ ਵੀ ਹੁਣ ਇਹਨਾਂ ਦੇ ਤਮੰਨਾ ਨਹੀਂ ਰਹੀ। ਬਿਲਕੁਲ ਇਹਨਾਂ ਦਾ ਮਨ ਇੱਦਾਂ ਹੋ ਗਿਆ ਕਿ ਹੁਣ ਅਸੀਂ ਬਾਕੀ ਦੀ ਜ਼ਿੰਦਗੀ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਹੀ ਗੁਜ਼ਾਰੀਏ, ਤੇ ਕੋਈ ਗੱਲ ਨਹੀਂ ਜੇ ਨਹੀਂ ਔਲਾਦ ਹੋਈ ਤਾਂ ਤਾਂ ਵੀ ਕੋਈ ਗੱਲ ਨਹੀਂ, ਜੋ ਪਰਮਾਤਮਾ ਨੂੰ ਮਨਜ਼ੂਰ ਆ। ਹੁਣ ਨਿਸ਼ਕਾਮ ਹੋ ਕੇ ਦੋਨੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਆਏ ਨੇ। ਜਦੋਂ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਆਏ, ਗੁਰੂ ਪਿਆਰਿਓ, ਇਹਨਾਂ ਨੇ ਦੋਵਾਂ ਨੇ ਜਦੋਂ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ, ਨਿਹਾਲ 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 ਹੋ ਗਏ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਜਦੋਂ ਸਾਹਮਣੇ ਗੁਰੂ ਜੀ ਨੂੰ ਦੇਖਿਆ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਜਦੋਂ ਸਤਿਗੁਰਾਂ ਦੇ ਦਰਸ਼ਨ ਕੀਤੇ, ਨਿਹਾਲ ਨਿਹਾਲ ਹੋ ਗਏ। ਔਰ ਮਿੱਠੀ ਬਾਣੀ ਸਤਿਗੁਰਾਂ ਦੇ ਪਵਿੱਤਰ ਮੁਖ ਤੋਂ ਜਦੋਂ ਸੁਣੀ, ਅੰਮ੍ਰਿਤ ਬਾਣੀ ਗੁਰ ਕੀ ਮਿੱਠੀ, ਗੁਰਮੁਖ ਬਿਰਲੇ ਕਿਨੇ ਚੱਖ ਡਿੱਠੀ। ਅਮਰ ਹੋ ਜਾਂਦੇ ਨੇ ਅੰਮ੍ਰਿਤ ਨੂੰ ਪੀਵਣ ਵਾਲੇ। ਗੁਰੂ ਪਿਆਰਿਓ, ਹੁਣ ਤਾਂ ਦੋਵੇਂ ਆਨੰਦ ਵਿੱਚ ਆ ਗਏ ਨੇ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਦਿਲ ਨਹੀਂ ਕਰਦਾ ਕਿ ਹੁਣ ਸਤਿਗੁਰਾਂ ਦੇ ਚਰਨਾਂ ਚੋਂ ਵਿਛੜੀਏ। ਹੁਣ ਇਹਨਾਂ ਨੇ ਦੋਵਾਂ ਨੇ ਬੈਠਿਆਂ ਨੇ ਇਹਨਾਂ ਦੇ ਮਨ ਵਿੱਚ ਇੱਕੋ ਹੀ ਫੁਰਨਾ ਆਇਆ ਕਿ ਭੁੱਚੋ ਤੋਂ ਆਪਣਾ ਸਾਰਾ ਸਾਜੋ ਸਮਾਨ ਲੈ ਕੇ ਆਈਏ ਤੇ ਹੁਣ ਗੁਰੂ ਕੀ ਨਗਰੀ ਚੱਕ ਰਾਮਦਾਸਪੁਰ ਸਾਹਿਬ ਵਿਖੇ, ਅੰਮ੍ਰਿਤਸਰ ਸਾਹਿਬ ਜੀ ਵਿਖੇ ਆਪਣਾ ਘਰ ਬਣਾਈਏ ਤੇ ਗੁਰੂ ਦੇ ਚਰਨਾਂ ਵਿੱਚ ਦਿਨ ਰਾਤ ਸੇਵਾ ਕਰੀਏ। ਆ ਬਾਣੀ ਗੁਰ ਅੰਮ੍ਰਿਤ ਬਾਣੀ ਸਾਨੂੰ ਸਰਵਣ ਕਰਨ ਨੂੰ ਮਿਲੇ, ਅੰਮ੍ਰਿਤ ਬਾਣੀ ਜਪੀਏ, ਤਾਂ ਕਿ ਹੁਣ ਜਿੰਨੇ ਬਾਕੀ ਦੇ ਸਵਾਸ ਸਾਡੇ ਬਚਦੇ ਨੇ ਉਹ ਸਾਰੇ ਅਸੀਂ ਨਾਮ ਜਪਦੇ, ਸੇਵਾ ਸਿਮਰਨ ਕਰਦੇ ਬਤੀਤ ਕਰੀਏ। ਹੁਣ ਜਦੋਂ ਇਹ ਬਾਹਰ ਨਿਕਲੇ ਨੇ, ਬਾਹਰ ਆਏ ਨੇ। ਸਤਿਗੁਰਾਂ ਦੇ ਦਰਸ਼ਨ ਕਰਕੇ ਦੋਨਾਂ ਦੇ ਮੁਖ ਚੋਂ ਇੱਕੋ ਹੀ ਗੱਲ ਨਿਕਲੀ ਹੈ ਕਿ ਅਸੀਂ ਹੁਣ ਉੱਧਰੋਂ ਘਰ-ਬਾਰ ਸਾਰਾ ਬੰਦ ਕਰਕੇ ਇੱਥੇ ਆ ਕੇ ਘਰ ਬਣਾਈਏ। ਔਰ ਇਹਨਾਂ ਨੇ ਘਰ ਬਣਾਇਆ ਅੰਮ੍ਰਿਤਸਰ ਸਾਹਿਬ ਦੀ ਨਗਰੀ, ਗੁਰੂ ਕੀ ਨਗਰੀ ਅੰਮ੍ਰਿਤਸਰ ਸਾਹਿਬ ਵਿਖੇ ਘਰ ਬਣਾਇਆ। ਔਰ ਗੁਰੂ ਪਿਆਰਿਓ, ਹੁਣ ਦੋਨੋਂ ਜਣੇ ਪਤੀ ਪਤਨੀ ਆਉਂਦੇ ਨੇ, ਅੰਮ੍ਰਿਤ ਵੇਲੇ ਉੱਠਦੇ ਨੇ, ਮੂਲ ਮੰਤਰ ਸਾਹਿਬ ਦਾ ਜਾਪ ਕਰਦੇ ਨੇ, ਗੁਰ ਮੰਤਰ ਦਾ ਜਾਪ ਕਰਦੇ ਨੇ, ਇਸ਼ਨਾਨ ਕਰਦੇ ਨੇ ਔਰ ਆ ਕੇ ਗੁਰੂ ਜੀ ਦੇ ਦਰਸ਼ਨ ਕਰਦੇ ਨੇ ਔਰ ਸਮਾਧੀ ਲੀਨ ਹੋ ਜਾਂਦੇ ਨੇ। ਫਿਰ ਜਦੋਂ ਦਿਨ ਚੜ੍ਹਦਾ ਔਰ ਦੋਨੋਂ ਪਤੀ ਪਤਨੀ ਜੰਗਲ ਵਿੱਚ ਬਾਲਣ ਲੈਣ ਜਾਂਦੇ ਨੇ। ਉਦੋਂ ਗੁਰੂ ਪਿਆਰਿਓ ਇਹੀ ਸੇਵਾ ਹੁੰਦੀਆਂ ਸੀ ਜ਼ਿਆਦਾ ਬਾਲਣ ਦੀਆਂ। ਬਾਲਣ ਦੀ ਬਹੁਤ ਤੋਟ ਆ ਜਾਂਦੀ ਸੀ ਕਿਉਂਕਿ ਮੌਸਮ ਬਹੁਤ ਖਰਾਬ ਰਹਿੰਦੇ ਸਨ। ਔਰ ਇਹਨਾਂ ਨੇ ਦੋਵੇਂ ਜੀਵਾਂ ਨੇ, ਬਾਬਾ ਆਦਮ ਜੀ ਨੇ ਔਰ ਉਹਨਾਂ ਦੀ ਪਤਨੀ ਨੇ ਬਾਲਣ ਲੈਣ ਜੰਗਲ ਵਿੱਚੋਂ ਜਾਣਾ ਔਰ ਦੋਨਾਂ ਨੇ ਦੋਵੇਂ ਪੰਡਾਂ ਲਿਆ ਕੇ ਪਹਿਲਾਂ ਲੰਗਰ ਲਈ, ਗੁਰੂ ਕੇ ਲੰਗਰ ਲਈ ਦੋ ਪੰਡਾਂ ਰੱਖਣੀਆਂ। ਫਿਰ ਬਾਬਾ ਆਦਮ ਜੀ ਨੇ ਇਕੱਲਿਆਂ ਬਾਲਣ ਲੈਣ ਚਲੇ ਜਾਣਾ ਔਰ ਬੀਬੀ ਜੀ ਨੇ, ਉਹਨਾਂ ਦੀ ਸੁਪਤਨੀ ਨੇ ਲੰਗਰ ਦੀ ਸੇਵਾ ਕਰਨੀ, ਝਾੜੂ ਦੇਣਾ, ਹੋਰ ਸਾਰੀ ਸੇਵਾ ਸਰੋਵਰ ਦੀ ਕਰਨੀ। ਔਰ ਇਸ ਤਰ੍ਹਾਂ ਬਾਬਾ ਆਦਮ ਜੀ ਪਹਿਲਾਂ ਲੰਗਰ, ਗੁਰੂ ਕੇ ਲੰਗਰ ਲਈ ਲੱਕੜਾਂ ਲੈ ਕੇ ਆਉਂਦੇ, ਫਿਰ ਆਪਣੇ ਘਰ ਲਈ ਲੱਕੜਾਂ ਲੈ ਕੇ ਆਉਂਦੇ, ਉੱਥੇ ਵੀ ਲੱਕੜਾਂ ਜਮ੍ਹਾਂ ਕਰਦੇ ਕਿਉਂਕਿ ਲੱਕੜਾਂ ਵੇਚ ਕੇ ਹੀ ਇਹ ਆਪਣਾ ਗੁਜ਼ਾਰਾ ਕਰਦੇ ਸਨ। ਗੁਰੂ ਪਿਆਰਿਓ, ਦਿਨ ਬੀਤਦੇ ਗਏ, ਸੇਵਾ ਨੂੰ ਮੇਵਾ ਲੱਗਣਾ ਸ਼ੁਰੂ ਹੋ ਗਿਆ ਔਰ ਧੁਨ ਵਿੱਚ ਧਿਆਨ, ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ। ਹਰ ਵੇਲੇ ਦੋਨਾਂ ਦੇ ਮੁਖ ਤੇ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਦਾ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੀ ਲੰਗਰ ਦੀ ਲੰਗਰਾਂ ਦੀ ਸੇਵਾ ਕਰਦੇ ਨੇ, ਸਤਨਾਮ ਵਾਹਿਗੁਰੂ ਕਰਦੇ ਹੀ ਲੱਕੜਾਂ ਲੈਣ ਜਾਂਦੇ ਨੇ। ਇੱਕ ਦਿਨ ਪੋਹ ਦੀ ਸੰਗਰਾਂਦ, ਠੰਡ ਬਹੁਤ, ਬਹੁਤ ਸੰਗਤ ਆਈ, ਬਹੁਤ ਸੰਗਤ ਆਈ ਗੁਰੂ ਪਿਆਰਿਓ। ਜਦੋਂ ਬਾਬਾ ਆਦਮ ਜੀ ਨੇ ਦੇਖਿਆ ਕਿ ਸੰਗਤ ਬਹੁਤ ਹੈ, ਠਰ ਠਰ ਕਰ ਰਹੀ ਹੈ, ਠੰਡ ਵੀ ਬਹੁਤ ਹੈ, ਬਾਬਾ ਆਦਮ ਜੀ ਨੇ ਤੇ ਉਹਨਾਂ ਦੀ ਸੁਪਤਨੀ ਨੇ ਛੋਟੀਆਂ ਛੋਟੀਆਂ ਧੂਣੀਆਂ ਬਾਲ ਦਿੱਤੀਆਂ, ਅੰਗੀਠੀਆਂ ਬਾਲ ਦਿੱਤੀਆਂ। ਹੁਣ ਸੰਗਤ ਅੰਗੀਠੀਆਂ ਦੁਆਲੇ ਬੈਠ ਗਈ ਹੈ। ਕੁਝ ਲੱਕੜਾਂ ਲੰਗਰ ਗੁਰੂ ਕੇ ਲੰਗਰ ਲਈ ਸਨ, ਉਹ ਨਹੀਂ ਛੇੜੀਆਂ, ਕਿਉਂਕਿ ਉਹ ਵੀ ਲੱਕੜਾਂ ਬਹੁਤ ਥੋੜ੍ਹੀਆਂ ਸਨ। ਜੇ ਉਹਨਾਂ ਵਿੱਚੋਂ ਲੱਕੜਾਂ ਲੈ ਲੈਂਦੇ ਤਾਂ ਇਹ ਫਿਰ ਲੰਗਰ ਵਾਸਤੇ ਸਵੇਰੇ ਦੇਗ ਬਣਾਉਣ ਵਾਸਤੇ ਜਾਂ ਲੰਗਰ ਲੰਗਰ ਪ੍ਰਸ਼ਾਦ ਬਣਾਉਣ ਵਾਸਤੇ ਲੱਕੜਾਂ ਨਹੀਂ ਸੀ ਬਚਣੀਆਂ। ਇਸ ਲਈ ਇਹਨਾਂ ਨੇ ਥੋੜ੍ਹੀਆਂ ਲੱਕੜਾਂ ਉੱਥੋਂ ਲਈਆਂ ਔਰ ਧੂਣੀਆਂ ਬਾਲ ਦਿੱਤੀਆਂ। ਜਦੋਂ ਧੂਣੀਆਂ ਅੰਗੀਠੀਆਂ ਬਾਲ ਦਿੱਤੀਆਂ, ਹੁਣ ਸਾਰੀ ਸੰਗਤ ਚਾਰ ਚੁਫੇਰੇ ਅੰਗੀਠੀਆਂ ਸੇਕਦੀ ਹੈ, ਅੱਗ ਸੇਕਦੀ ਹੈ। ਕਿਸੇ ਦੇ ਹੱਥ ਵਿੱਚ ਛੈਣੇ ਨੇ, ਕਿਸੇ ਦੇ ਹੱਥ ਵਿੱਚ ਢੋਲਕੀ ਹੈ, ਕਿਸੇ ਦੇ ਹੱਥ ਵਿੱਚ ਕੁਛ ਹੈ। ਇਸ ਤਰ੍ਹਾਂ ਅੰਮ੍ਰਿਤ ਬਾਣੀ ਦਾ ਜਾਪ ਕਰ ਰਹੇ ਨੇ। ਗੁਰੂ ਪਿਆਰਿਓ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਇਸ ਤਰ੍ਹਾਂ ਬਾਣੀ ਗਾਉਂਦੇ ਨੇ, ਬਾਣੀ ਪੜ੍ਹਦੇ ਨੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਨ, ਪਰਤੱਖ ਗੁਰੂ ਨਿਸਤਾਰੇ। ਬਾਹੋ ਬਾਹੋ ਬਾਣੀ ਨਿਰੰਕਾਰ ਹੈ, ਬਾਹੋ ਬਾਹੋ ਬਾਣੀ ਨਿਰੰਕਾਰ ਹੈ। ਤਿਸ ਜੇਵਡ ਅਵਰ ਨ ਕੋਏ, ਤਿਸ ਜੇਵਡ ਅਵਰ ਨ ਕੋਏ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਉੱਥੇ ਤਾਂ ਗੁਰੂ ਪਿਆਰਿਓ ਸੱਚਖੰਡ ਬਣ ਗਿਆ, ਪੂਰਾ ਸੱਚਖੰਡ ਵਾਲਾ ਮਾਹੌਲ ਬਿਲਕੁਲ ਹੀ। ਬਾਬਾ ਆਦਮ ਜੀ ਤਾਂ ਰੱਬ ਦੇ ਰੰਗ ਵਿੱਚ ਰੰਗੇ ਗਏ। ਉਹਨਾਂ ਦੀ ਸੁਪਤਨੀ ਵੀ ਜਦੋਂ ਉਹਨਾਂ ਨੇ ਦੇਖਿਆ ਕਿ ਅੰਗੀਠੀਆਂ ਵਿੱਚ ਅੱਗ ਬੁਝਣ ਲੱਗੀ ਹੈ, ਉਹ ਕਹਿੰਦੇ ਇਹ ਤਾਂ ਗੱਲ ਠੀਕ ਨਹੀਂ, ਇਹ ਤਾਂ ਬਾਣੀ ਵਿੱਚ ਵਿਘਨ ਪੈ ਜਾਏਗਾ। ਜਿਸ ਤਰ੍ਹਾਂ ਕੀਰਤਨ ਹੋ ਰਿਹਾ, ਸੰਗਤਾਂ ਬਿਲਕੁਲ ਝੂਮ ਰਹੀਆਂ ਸਨ ਔਰ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਸਨ। ਇਹਨਾਂ ਨੇ ਜਿੰਨਾ ਇਹਨਾਂ ਦੇ ਘਰ ਵਿੱਚ ਬਾਲਣ ਸੀ, ਜੋ ਵੇਚਣ ਵਾਸਤੇ ਰੱਖਿਆ ਸੀ, ਉਹ ਸਾਰਾ ਬਾਲਣ ਉਹ ਸਾਰਾ ਬਾਲਣ ਲਿਆ ਕੇ ਘਰੋਂ ਬਾਬਾ ਆਦਮ ਜੀ ਨੇ ਔਰ ਉਹਨਾਂ ਦੀ ਸੁਪਤਨੀ ਜੀ ਨੇ ਹੋਰ ਅੰਗੀਠੀਆਂ ਬਾਲ ਦਿੱਤੀਆਂ। ਔਰ ਗੁਰੂ ਪਿਆਰਿਓ, ਸੰਗਤ ਗੁਰਬਾਣੀ ਪੜ੍ਹਦੀ ਹੈ, ਸ਼ਬਦ ਗਾਉਂਦੀ ਹੈ, ਇੰਨਾ ਆਨੰਦ ਬਣਿਆ ਏ ਕਿ ਸੱਚਖੰਡ ਨਜ਼ਰ ਆ ਰਿਹਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਜਦੋਂ ਇਹ ਬਾਲਣ ਦੀ ਕਮੀ ਆਈ, ਪਤਾ ਲੱਗਾ ਕਿ ਸੰਗਤ ਬਹੁਤ ਸਾਰੀ ਆਈ ਹੈ, ਕੁਝ ਕਾਬਲ ਤੋਂ ਸੰਗਤ ਆਈ ਹੈ, ਥੱਕੀ ਹੋਈ ਹੈ। ਔਰ ਬਾਬਾ ਆਦਮ ਜੀ ਨੇ ਧੂਣੀਆਂ ਵਿੱਚ ਤੋਟ ਨਾ ਆਣ ਦਿੱਤੀ। ਉਧਰ ਗੁਰੂ ਰਾਮਦਾਸ ਜੀ ਨੂੰ ਵੀ ਸੇਵਕਾਂ ਨੇ ਦੱਸਿਆ ਕਿ ਗੁਰੂ ਜੀ, ਤਿੰਨ ਦਿਨ ਹੋ ਗਏ ਮੀਂਹ ਪੈਂਦੇ ਨੂੰ ਕਿ ਬਾਲਣ ਵਿੱਚ ਤੋਟ ਆ ਰਹੀ ਹੈ, ਪਰ ਬਾਬਾ ਆਦਮ ਜੀ ਬਾਲਣ ਵਿੱਚ ਤੋਟ ਨਹੀਂ ਆਉਣ ਦਿੰਦੇ। ਔਰ ਹੁਣ ਜਦੋਂ ਦੇਖਿਆ ਅੰਮ੍ਰਿਤ ਵੇਲਾ ਹੋਣੇ ਵਾਲਾ ਔਰ ਫਿਰ ਬਾਲਣ ਖਤਮ ਹੋ ਰਿਹਾ। ਹੁਣ ਬਾਬਾ ਆਦਮ ਜੀ ਕਹਿੰਦੇ ਲੰਗਰ ਦੇ ਗੁਰੂ ਕੇ ਲੰਗਰ ਵਾਸਤੇ ਜੋ ਬਾਲਣ ਹੈ, ਹੁਣ ਉਹਦੇ ਵਿੱਚੋਂ ਬਾਲਣ ਨਹੀਂ ਲੈਣਾ, ਕਿਉਂਕਿ ਉਹ ਬਾਲਣ ਪਹਿਲਾਂ ਹੀ ਥੋੜ੍ਹਾ ਏ। ਫਿਰ ਸਵੇਰੇ ਮਹਾਰਾਜ ਦੀ ਦੇਗ, ਸੱਚੇ ਪਾਤਸ਼ਾਹ ਲਈ ਦੇਗ ਤਿਆਰ ਕਰਨੀ ਹੈ ਔਰ ਲੰਗਰ ਪ੍ਰਸ਼ਾਦਾ ਬਣਾਉਣਾ ਹੈ। ਔਰ ਹੁਣ ਬਾਬਾ ਆਦਮ ਜੀ ਆਪਣੇ ਘਰੇ ਗਏ ਨੇ, ਘਰੇ ਗਏ ਨੇ, ਇਹਨਾਂ ਨੇ ਖਿੜਕੀਆਂ ਦਰਵਾਜ਼ੇ ਤੋੜਨੇ ਸ਼ੁਰੂ ਕੀਤੇ ਨੇ। ਔਰ ਇਹਨਾਂ ਦੀ ਪਤਨੀ ਆਖਣ ਲੱਗੀ, ਇਹ ਤੁਸੀਂ ਕੀ ਕਰ ਰਹੇ ਹੋ? ਔਰ ਬਾਬਾ ਆਦਮ ਜੀ ਕਹਿੰਦੇ, ਭਾਗਵਾਨਣੇ, ਜਿਹੜਾ ਉੱਥੇ ਆਨੰਦ ਬਣਿਆ ਆ, ਉਹ ਆਨੰਦ ਵਿੱਚ ਫਰਕ ਨਾ ਪਵੇ, ਦਰਵਾਜ਼ੇ ਫਿਰ ਲੱਗ ਜਾਣਗੇ, ਤਾਕੀਆਂ ਫਿਰ ਲੱਗ ਜਾਣਗੀਆਂ, ਸੇਵਾ ਦੁਬਾਰਾ ਨਹੀਂ ਮਿਲਣੀ, ਸੇਵਾ ਭਾਗਾਂ ਨਾਲ ਹੀ ਮਿਲਦੀ ਹੈ। ਦੋਨਾਂ ਨੇ ਤਾਕੀਆਂ ਦਰਵਾਜ਼ੇ ਤੋੜੇ ਔਰ ਉਹਨਾਂ ਨੂੰ ਛੋਟਾ ਛੋਟਾ ਕਰਕੇ ਜਦੋਂ ਫਿਰ ਅੰਗੀਠੀਆਂ ਬਾਲ ਦਿੱਤੀਆਂ, ਮੇਰੇ ਸਤਿਗੁਰ ਗੁਰੂ ਰਾਮਦਾਸ ਜੀ ਅੰਮ੍ਰਿਤ ਵੇਲੇ ਆਏ ਨੇ। ਜਦੋਂ ਉਹਨਾਂ ਨੇ ਸੰਗਤ ਨਾਮ ਜਪਦੀ ਵੇਖੀ, ਰੱਬ ਦੇ ਰੰਗ ਵਿੱਚ ਸਾਰੇ ਰੰਗੇ ਹੋਏ ਨੇ, ਗੁਰੂ ਜੀ ਬਹੁਤ ਖੁਸ਼ ਹੋਏ, ਬਹੁਤ ਖੁਸ਼ ਹੋਏ, ਬਹੁਤ ਪ੍ਰਸੰਨ ਹੋਏ। ਗੁਰੂ ਜੀ ਸਿੱਖਾਂ ਨੂੰ ਆਖਣ ਲੱਗੇ, ਭਾਈ ਤੁਸੀਂ ਤਾਂ ਕਹਿੰਦੇ ਸੀ ਕਿ ਬਾਲਣ ਦੀ ਕਮੀ ਆ ਗਈ ਹੈ, ਤਿੰਨ ਦਿਨ ਮੀਂਹ ਪੈਂਦਾ ਰਿਹਾ। ਔਰ ਸਿੱਖਾਂ ਨੇ ਆਖਿਆ, ਗੁਰੂ ਜੀ ਬਾਲਣ ਦੀ ਕਮੀ ਤਾਂ ਆ ਗਈ ਸੀ, ਪਰ ਬਾਬਾ ਆਦਮ ਜੀ ਔਰ ਉਹਨਾਂ ਦੀ ਸੁਪਤਨੀ, ਬਾਬਾ ਆਦਮ ਜੀ ਨੇ ਆਪਣੇ ਘਰ ਦੀਆਂ ਖਿੜਕੀਆਂ ਦਰਵਾਜ਼ੇ ਤੋੜ ਕੇ, ਤਾਕੀਆਂ ਦਰਵਾਜ਼ੇ ਤੋੜ ਕੇ ਧੂਣੀਆਂ ਬਾਲ ਦਿੱਤੀਆਂ, ਅੰਗੀਠੀਆਂ ਬਾਲ ਦਿੱਤੀਆਂ, ਕਿਸੇ ਨੂੰ ਠੰਡ ਨਹੀਂ ਲੱਗਣ ਦਿੱਤੀ। ਗੁਰੂ ਜੀ ਬਹੁਤ ਖੁਸ਼ ਹੋਏ, ਬਹੁਤ ਪ੍ਰਸੰਨ ਹੋਏ, ਬਹੁਤ ਪ੍ਰਸੰਨ ਹੋਏ। ਕਹਿੰਦੇ ਬੁਲਾਓ ਬਾਬਾ ਆਦਮ ਜੀ ਨੂੰ।
ਜਦੋਂ ਬਾਬਾ ਆਦਮ ਜੀ ਨੂੰ ਬੁਲਾਇਆ, ਚਿੱਟਾ ਦਾੜਾ, ਔਰ ਬਾਬਾ ਆਦਮ ਜੀ ਨੂੰ ਆਖਿਆ ਕਿ ਬਾਬਾ ਬਾਬਾ ਆਦਮ ਜੀ ਨੂੰ ਆਖਿਆ ਸਤਿਗੁਰਾਂ ਨੇ ਕਿ ਐ ਸਿੱਖਾ, ਦੱਸ ਤੂੰ ਕੋਈ ਕਾਮਨਾ ਰੱਖ ਕੇ ਸੇਵਾ ਕਰਦਾ ਹੈ? ਕੋਈ ਤੇਰੇ ਦਿਲ ਵਿੱਚ ਇੱਛਾ ਹੈ, ਕੋਈ ਮਨੋਕਾਮਨਾ ਹੈ, ਕੋਈ ਮੰਗ ਹੈ ਤਾਂ ਦੱਸ, ਅਸੀਂ ਤੇਰੀ ਉਹ ਮੰਗ ਪੂਰੀ ਕਰਦੇ ਹਾਂ। ਤੂੰ ਸੰਗਤ ਨੂੰ ਠੰਡ ਨਹੀਂ ਲੱਗਣ ਦਿੱਤੀ, ਸੰਗਤ ਸਾਰੀ ਰਾਤ ਬਾਣੀ ਪੜ੍ਹਦੀ, ਉਸ ਪਰਮਾਤਮਾ ਵਿੱਚ ਲਿਵ ਜੋੜ ਰੱਖੀ ਹੈ ਸੰਗਤ ਨੇ। ਔਰ ਤੂੰ ਦੱਸ ਜੇ ਤੈਨੂੰ ਕੋਈ ਵੀ ਤੇਰੇ ਮਨ ਵਿੱਚ ਕਾਮਨਾ ਹੈ, ਕੋਈ ਵੀ ਤੇਰੀ ਇੱਛਾ ਹੈ। ਤੇ ਗੁਰੂ ਪਿਆਰਿਓ, ਹੁਣ ਸਾਰੀ ਜ਼ਿੰਦਗੀ ਤਾਂ ਸੰਤਾਨ ਵਾਸਤੇ ਬਾਬਾ ਆਦਮ ਜੀ ਘੁੰਮਦੇ ਰਹੇ ਨੇ, ਔਰ ਹੁਣ ਉਹਨਾਂ ਦੇ ਮਨ ਵਿੱਚ, ਹੁਣ ਤਾਂ ਉਹਨਾਂ ਨੇ ਆਸ ਛੱਡਤੀ ਸੀ ਤੇ ਹੁਣ ਹੁਣ ਕੋਈ ਇੱਛਾ ਨਹੀਂ ਸੀ, ਨਿਸ਼ਕਾਮ ਹੋ ਕੇ ਸੇਵਾ ਕਰਦੇ ਸਨ। ਦੋਵੇਂ ਹੱਥ ਜੋੜ ਦਿੱਤੇ ਸਤਿਗੁਰਾਂ ਅੱਗੇ, ਕਹਿੰਦੇ ਗੁਰੂ ਜੀ ਕੋਈ ਇੱਛਾ ਨਹੀਂ ਹੈ, ਬਸ ਏਦਾਂ ਹੀ ਤੁਸੀਂ ਆਪਣੇ ਦਰਸ਼ਨ ਦਿਦਾਰੇ ਬਖਸ਼ਦੇ ਰਹੋ, ਨਾਮ ਜਪਾਉਂਦੇ ਰਹੋ, ਨਾਮ ਦੀਆਂ ਦਾਤਾਂ ਬਖਸ਼ਦੇ ਰਹੋ ਤੇ ਸੇਵਾ ਲੈਂਦੇ ਰਹੋ। ਆਖਰੀ ਸਾਹ ਤੱਕ ਤੁਹਾਡਾ ਸਿਮਰਨ ਕਰਦਾ ਰਹਾਂ, ਤੁਹਾਡੀ ਸੇਵਾ ਕਰਦਾ ਰਹਾਂ। ਹੇ ਸੱਚੇ ਪਾਤਸ਼ਾਹ। ਗੁਰੂ ਜੀ ਦਿਲਾਂ ਦੀਆਂ ਜਾਣਨ ਵਾਲੇ ਮੁਖ ਤੋਂ ਕਹਾਉਣਾ ਚਾਹੁੰਦੇ ਨੇ, ਮੁਖ ਤੋਂ ਕਹਾਉਣਾ ਚਾਹੁੰਦੇ ਨੇ। ਗੁਰੂ ਜੀ ਕਹਿੰਦੇ, ਗੁਰੂ ਦਾ ਗੁਰੂ ਦਿਆ ਸਿੱਖਾ, ਸਾਡੇ ਪਿਆਰਿਆ ਸਿੱਖਾ, ਬੋਲ, ਤੇਰੇ ਮਨ ਵਿੱਚ ਕੋਈ ਇੱਛਾ ਹੈ? ਤੇ ਫਿਰ ਚੁੱਪ ਕਰ ਗਿਆ। ਕਹਿੰਦੇ ਠੀਕ ਹੈ। ਗੁਰੂ ਜੀ ਕਹਿੰਦੇ ਤੂੰ ਕੱਲ੍ਹ ਨੂੰ ਆ ਜਾਵੀਂ। ਜਦੋਂ ਕੱਲ੍ਹ ਦੂਸਰਾ ਦਿਨ ਹੋਇਆ, ਹੁਣ ਜਦੋਂ ਘਰ ਗਿਆ, ਆਪਣੀ ਸੁਪਤਨੀ ਨੂੰ ਦੱਸਿਆ, ਉਹਦੀ ਸੁਪਤਨੀ ਕਹਿੰਦੀ, ਉਹਦੇ ਘਰ ਵਾਲੀ ਕਹਿੰਦੀ, ਸਵਾਮੀ ਜੀ ਕਿੱਦਾਂ ਬਾਲਣ ਵਿੱਚ ਕੋਈ ਤੋੜ ਤੇ ਨਹੀਂ ਆਈ? ਉਹ ਕਹਿੰਦਾ ਭਾਗਵਾਨਣੇ, ਬਾਲਣ ਵਿੱਚ ਗੁਰੂ ਨੇ ਕੋਈ ਨਹੀਂ ਤੋੜ ਆਣ ਦਿੱਤੀ। ਗੁਰੂ ਖੁਸ਼ ਵੀ ਬਹੁਤ ਹੋਏ ਨੇ, ਗੁਰੂ ਵੀ ਬਹੁਤ ਪ੍ਰਸੰਨ ਹੋਏ ਨੇ। ਔਰ ਗੁਰੂ ਜੀ ਆਖਦੇ ਸਨ ਵੀ ਦੱਸੋ ਜੇ ਤੁਹਾਡੇ ਕੋਈ ਮਨ ਦੀ ਇੱਛਾ ਏ। ਉਹ ਕਹਿੰਦੀ ਫਿਰ ਤੁਸੀਂ ਦੱਸ ਦੇਣੀ ਸੀ ਵੀ ਸਾਡੇ ਸਾਰੀ ਉਮਰ ਅਸੀਂ ਸੰਤਾਨ ਲਈ ਤਾਂਘਦੇ ਰਹੇ, ਵੀ ਹੁਣ ਤਾਂ ਬੁਢਾਪਾ ਆ ਗਿਆ, ਪਰ ਗੁਰੂ ਤਾਂ ਪਰਮਾਤਮਾ ਦਾ ਰੂਪ ਨੇ ਔਰ ਗੁਰੂ ਤਾਂ ਸੁੱਕੇ ਹੋਏ ਬਾਗ ਵੀ ਹਰੇ ਕਰ ਦਿੰਦੇ ਨੇ। ਉਹ ਕਹਿੰਦਾ ਭਾਗਵਾਨਣੇ, ਬਾਬਾ ਆਦਮ ਜੀ ਕਹਿੰਦੇ ਭਾਗਵਾਨਣੇ, ਮੈਂ ਕਹਿਣ ਲੱਗਾ ਸੀ, ਉੱਥੇ ਬਹੁਤ ਸੰਗਤ ਬੈਠੀ ਸੀ, ਮੈਂ ਆਪਣਾ ਚਿੱਟਾ ਦਾੜਾ ਕਰਕੇ ਸ਼ਰਮਾ ਗਿਆ, ਮੈਨੂੰ ਸੰਗ ਲੱਗ ਗਈ। ਮੈਂ ਕਿਹਾ ਉਹਨਾਂ ਨੇ ਕਹਿਣਾ ਕਿ ਇਹ ਚਿੱਟੇ ਦਾੜੇ ਵੇਲੇ ਵੀ ਕਿੱਦਾਂ ਦੀਆਂ ਗੱਲਾਂ ਕਰਦਾ, ਚਿੱਟੇ ਦਾੜਾ ਜਿਹਦਾ ਹੋ ਗਿਆ, ਬਜ਼ੁਰਗ ਹੋ ਗਿਆ, ਇਹ ਗੱਲਾਂ ਬਜ਼ੁਰਗ ਕਿਹੋ ਜਿਹੀਆਂ ਕਰਦਾ। ਔਰ ਇਸ ਤਰ੍ਹਾਂ ਗੁਰੂ ਪਿਆਰਿਓ, ਬਾਬਾ ਆਦਮ ਜੀ ਨੂੰ ਉਹਦੇ ਘਰ ਵਾਲੀ ਕਹਿੰਦੀ ਕਿ ਸਵੇਰ ਨੂੰ ਮੈਂ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕਰਾਂਗੀ, ਮੈਂ ਤੁਹਾਡੇ ਨਾਲ ਚੱਲਾਂਗੀ। ਜਦੋਂ ਹੁਣ ਗੁਰੂ ਪਿਆਰਿਓ ਉਹ ਗਏ ਨੇ ਬਾਬਾ ਆਦਮ ਜੀ ਕੋਲ, ਬਾਬਾ ਆਦਮ ਜੀ ਤੇ ਉਹਦੀ ਸੁਪਤਨੀ ਦੋਵੇਂ ਜਣੇ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚੇ ਨੇ। ਦੋਨਾਂ ਨੇ ਮੱਥਾ ਟੇਕਿਆ ਸਤਿਗੁਰਾਂ ਦੇ ਚਰਨਾਂ ਵਿੱਚ ਔਰ ਬੈਠ ਗਏ ਨੇ। ਔਰ ਜਦੋਂ ਬੈਠੇ ਨੇ, ਦੋਵਾਂ ਨੇ ਹੱਥ ਜੋੜੇ ਹੋਏ ਨੇ ਔਰ ਗੁਰੂ ਜੀ ਸਮਾਪਤੀ ਤੋਂ ਬਾਅਦ ਬੋਲੇ, ਗੁਰੂ ਜੀ ਕਹਿੰਦੇ, ਭਾਈ ਦੱਸੋ ਜੇ ਕੋਈ ਤੁਹਾਡੇ ਮਨ ਦੀ ਇੱਛਾ ਏ। ਤੇ ਗੁਰੂ ਜੀ ਕਹਿੰਦੇ, ਦੱਸੋ ਭਾਈ ਜੇ ਤੁਹਾਡੇ ਕੋਈ ਮਨ ਦੀ ਇੱਛਾ ਏ। ਤੇ ਬਾਬਾ ਆਦਮ ਜੀ ਦੀ ਘਰਵਾਲੀ ਕਹਿੰਦੀ ਕਹਿੰਦੀ ਗੁਰੂ ਜੀ, ਬਾਬਾ ਆਦਮ ਜੀ ਦੇ ਘਰਵਾਲੀ ਕਹਿੰਦੀ, ਗੁਰੂ ਜੀ ਸਾਰੀ ਉਮਰ ਅਸੀਂ ਸੰਤਾਨ ਭਾਲਦੇ ਰਹੇ, ਸਾਨੂੰ ਸੰਤਾਨ ਨਹੀਂ ਹੋਈ, ਸਾਨੂੰ ਲੱਗਦਾ ਇਸ ਜੱਗ ਤੋਂ ਸਾਨੂੰ ਔਂਤ ਹੀ ਜਾਣਾ ਪੈਣਾ ਹੈ। ਔਰ ਹੁਣ ਤਾਂ ਸਾਡੀ ਉਮਰ ਹੀ ਵਡੇਰੀ ਹੋ ਗਈ, ਅਸੀਂ ਨਿਸ਼ਕਾਮ ਸੇਵਾ ਕਰਦੇ ਹਾਂ ਔਰ ਸੇਵਾ ਅਸੀਂ ਕੌਣ ਹੁੰਨੇ ਕਰਨ ਵਾਲੇ, ਤੁਸੀਂ ਸਾਤੋਂ ਸੇਵਾ ਕਰਾਉਂਦੇ ਆ, ਤੁਸੀਂ ਸਾਤੋਂ ਸੇਵਾ ਲੈਂਦੇ ਹੋ, ਸੱਚੇ ਪਾਤਸ਼ਾਹ ਇੱਦਾਂ ਹੀ ਸੇਵਾ ਲੈਂਦੇ ਰਹੋ। ਔਰ ਸਾਡੇ ਮਨ ਦੀ ਇੱਛਾ ਸੀ। ਜਦੋਂ ਸਤਿਗੁਰਾਂ ਨੇ ਸੁਣਿਆ ਕਿ ਇਹਨਾਂ ਦੇ ਮਨ ਦੀ ਇੱਛਾ ਹੈ ਕਿ ਇਹਨਾਂ ਦੇ ਸੰਤਾਨ ਹੋਵੇ, ਗੁਰੂ ਜੀ ਕਵੀ ਸੰਤੋਖ ਜੀ ਲਿਖਦੇ ਨੇ ਕਿ ਗੁਰੂ ਜੀ ਕੁਛ ਪਲ ਚੁੱਪ ਕਰ ਗਏ, ਚੁੱਪ ਕਰ ਗਏ। ਔਰ ਫਿਰ ਗੁਰੂ ਜੀ ਕੁਛ ਸਮੇਂ ਬਾਅਦ ਬੋਲੇ ਕਿ ਐ ਆਦਮ, ਐ ਭਾਈ ਆਦਮ, ਤੇਰੇ ਕਰਮਾਂ ਵਿੱਚ ਸੰਤਾਨ ਨਹੀਂ ਹੈ, ਤੇਰੇ ਕਰਮਾਂ ਵਿੱਚ ਸੰਤਾਨ ਨਹੀਂ ਹੈ, ਪਰ ਤੂੰ ਸੇਵਾ ਬਹੁਤ ਨਿਸ਼ਕਾਮ ਸੇਵਾ ਕੀਤੀ ਹੈ, ਦਿਲੋਂ ਸੇਵਾ ਕੀਤੀ ਹੈ, ਔਰ ਤੇਰੇ ਕਰਮਾਂ ਵਿੱਚ ਤਾਂ ਸੰਤਾਨ ਨਹੀਂ ਹੈ, ਤੈਨੂੰ ਅਸੀਂ ਆਪਣੇ ਕਰਮਾਂ ਵਿੱਚੋਂ ਸੰਤਾਨ ਬਖਸ਼ਦੇ ਹਾਂ। ਤੇਰੇ ਘਰ ਪੁੱਤਰ ਹੋਵੇਗਾ, ਉਹ ਵੀ ਇੰਨੀ ਕਰਨੀ ਵਾਲਾ, ਇੰਨਾ ਨਾਮ ਜਪਣ ਵਾਲਾ, ਰੱਬ ਦਾ ਭਗਤ, ਤੂੰ ਉਹਦਾ ਨਾਮ ਭਗਤੂ ਰੱਖੀ। ਗੁਰੂ ਪਿਆਰਿਓ, ਸਤਿਗੁਰਾਂ ਦੇ ਬਚਨ ਜੁਗੋ ਜੁਗ ਅਟਲ ਨੇ, ਸਦਾ ਅਟਲ ਨੇ, ਸੱਚੇ ਨੇ। ਔਰ ਇਹ ਸਤਿਗੁਰਾਂ ਨੇ ਉਹਨਾਂ ਦੀਆਂ ਆਪਣੇ ਪਵਿੱਤਰ ਬਚਨਾਂ ਨਾਲ ਝੋਲੀਆਂ ਭਰ ਕੇ ਉਹਨਾਂ ਨੂੰ ਆਖਿਆ ਕਿ ਹੁਣ ਤੁਸੀਂ ਭੁੱਚੋ ਪਿੰਡ ਜਾਓ, ਆਰਾਮ ਨਾਲ ਰਹੋ, ਨਾਮ ਜਪੋ ਤੇ ਹੋਰਨਾਂ ਨੂੰ ਜਪਾਓ। ਸਮਾਂ ਹੋਇਆ ਗੁਰੂ ਪਿਆਰਿਓ, ਉਹਨਾਂ ਦੇ ਘਰ ਸੁਪੁੱਤਰ ਨੇ ਜਨਮ ਲਿਆ। ਬਾਬਾ ਆਦਮ ਜੀ ਨੇ ਉਹਨਾਂ ਦਾ ਨਾਮ ਭਾਈ ਭਗਤੂ ਰੱਖਿਆ। ਬਹੁਤ ਹੀ ਕਰਨੀ ਵਾਲੇ ਸਨ, ਬਹੁਤ ਹੀ ਕਰਨੀ ਵਾਲੇ ਸਨ। ਗੁਰੂ ਪਿਆਰਿਓ, ਜਦੋਂ ਭਾਈ ਭਗਤੂ ਦਾ ਸੁਣਿਆ ਕਿ ਬਾਬਾ ਆਦਮ ਜੀ ਦੇ ਘਰੇ ਸੁਪੁੱਤਰ ਨੇ ਜਨਮ ਲਿਆ ਔਰ ਉਹਨਾਂ ਦੇ ਰਿਸ਼ਤੇਦਾਰ ਔਰ ਸਾਧ ਸੰਗਤ ਨੇ ਇੰਨਾ ਸਮਾਨ ਉਹਨਾਂ ਦੇ ਘਰੇ ਚੜ੍ਹਾਇਆ, ਲਿਆਂਦਾ, ਔਰ ਜਿਹੜਾ ਉਹਨਾਂ ਤੋਂ ਵਰਤਿਆ ਵੀ ਨਹੀਂ ਜਾਣਾ ਸੀ। ਘਿਓ, ਦੁੱਧ ਤੇ ਕੱਪੜੇ, ਅਨਾਜ, ਪੈਸਾ ਢੇਰਾਂ ਦੇ ਢੇਰ ਲੱਗ ਗਏ। ਗੁਰੂ ਪਿਆਰਿਓ, ਹੌਲੀ ਹੌਲੀ ਭਾਈ ਭਗਤੂ ਜੀ ਵੱਡੇ ਹੋ ਰਹੇ ਨੇ ਔਰ ਬਾਬਾ ਆਦਮ ਜੀ ਬਜ਼ੁਰਗ ਹੋ ਰਹੇ ਨੇ, ਉਹਨਾਂ ਦੇ ਮਾਤਾ ਜੀ ਵੀ ਬਜ਼ੁਰਗ ਹੋ ਰਹੇ ਨੇ। ਦਿਨ ਫਿਰਦੇ ਗਏ, ਦਿਨ ਫਿਰਦੇ ਗਏ, ਗੁਰੂ ਪਿਆਰਿਓ, ਉਹ ਦਿਨ ਆ ਗਏ, ਬਾਬਾ ਆਦਮ ਜੀ ਦੇ ਪੁੱਤ ਪੋਤਰੇ, ਅੱਗੇ ਭਾਈ ਭਗਤੂ ਜੀ ਦੇ ਪੁੱਤ ਪੋਤਰੇ ਰਾਜ ਭਾਗ ਦੇ ਮਾਲਕ ਬਣੇ। ਉਹਨਾਂ ਨੂੰ ਰਾਜ ਗੱਦੀਆਂ ਪ੍ਰਾਪਤ ਹੋਈਆਂ। ਰਾਜਾ ਲਾਲ ਸੀ ਲਾਲ ਰਾਜਾ ਲਾਲ ਚੰਦ ਤੇ ਰਾਜਾ ਲਾਲ ਸਿੰਘ ਤੇ ਰਾਜਾ ਉਦੈ ਸਿੰਘ ਜਿਹੜੇ ਰਾਜੇ ਹੋਏ ਨੇ, ਜਿਨ੍ਹਾਂ ਨੇ ਕਵੀ ਸੰਤੋਖ ਸਿੰਘ ਜੀ ਨੂੰ ਆਪਣੇ ਕੋਲ ਬੁਲਾਇਆ ਤੇ ਉਹਨਾਂ ਨੂੰ ਬਹੁਤ ਵੱਡੀ ਹਵੇਲੀ ਦਿੱਤੀ, ਇੱਕ ਪਿੰਡ ਉਹਨਾਂ ਦੇ ਨਾਮ ਲਗਾਇਆ ਨਾਮ ਲਗਾਇਆ ਔਰ ਉਹਨਾਂ ਦੇ ਅੱਗੇ ਆਖਿਆ, ਉਹਨਾਂ ਨੂੰ ਆਖਿਆ ਕਿ ਤੁਸੀਂ ਸਾਰਾ ਸਿੱਖ ਇਤਿਹਾਸ ਗੁਰੂ ਨਾਨਕ ਦੇਵ ਜੀ ਦਾ ਲਿਖੋ। ਔਰ ਸਾਰੇ ਦੇਸ਼ ਵਿੱਚ ਰਾਜਾ ਉਦੈ ਸਿੰਘ ਨੇ, ਰਾਜਾ ਲਾਲ ਸਿੰਘ ਨੇ ਐਲਾਨ ਕਰ ਦਿੱਤਾ, ਜਿਹਦੇ ਕੋਲ ਵੀ ਭਾਈ ਇਤਿਹਾਸ ਹੈ ਸਤਿਗੁਰਾਂ ਦਾ, ਉਹ ਆ ਕੇ ਕਵੀ ਸੰਤੋਖ ਸਿੰਘ ਜੀ ਚੂੜਾਮਣੀ ਨੂੰ ਮਿਲੋ। ਤਾਂ ਇਹ ਸਾਰਾ ਗ੍ਰੰਥ ਸਾ ਗ੍ਰੰਥ ਇਹ ਸਾਰਾ ਇਤਿਹਾਸ ਦਾ ਗ੍ਰੰਥ, ਸੂਰਜ ਪ੍ਰਕਾਸ਼ ਗ੍ਰੰਥ, ਗੁਰੂ ਪਿਆਰਿਓ, ਕਵੀ ਸੰਤੋਖ ਸਿੰਘ ਜੀ ਨੇ ਲਿਖਿਆ। ਸਤਿਗੁਰਾਂ ਨੇ ਕਵੀ ਸੰਤੋਖ ਜੀ ਪਾਸੋਂ ਇਹ ਸਾਰਾ ਸਿੱਖ ਇਤਿਹਾਸ ਲਿਖਾਇਆ। ਉਸ ਰਾਜੇ ਦੀ, ਉਦੈ ਸਿੰਘ ਦੀ ਰਿਆਸਤ ਵਿੱਚ ਬੈਠ ਕੇ, ਉਹਦੀ ਹਵੇਲੀ ਵਿੱਚ ਬੈਠ ਕੇ, ਔਰ ਗੁਰੂ ਪਿਆਰਿਓ, ਸਤਿਗੁਰਾਂ ਨੇ ਆਪਣੇ ਸਿੱਖਾਂ ਤੋਂ ਆਪ ਸੇਵਾ ਲਈ ਹੈ। ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਤੁਹਾਡੀ ਇੱਕ ਛਿੰਨ ਦਾ ਵੀ ਕੀਤਾ ਹੋਇਆ ਸਿਮਰਨ, ਇੱਕ ਛਿੰਨ ਦੀ ਵੀ ਕੀਤੀ ਹੋਈ ਸੇਵਾ ਤੁਹਾਡੀ ਕਦੇ ਵੀ ਖਾਲੀ ਨਹੀਂ ਜਾਂਦੀ। ਔਰ ਕਰਕੇ ਕੋਈ ਵੇਖ ਲੈ, ਸੇਵਾ ਨੂੰ ਲੱਗਦਾ ਮੇਵਾ। ਕਰਕੇ ਕੋਈ ਵੇਖ ਲੈ, ਸੇਵਾ ਨੂੰ ਲੱਗਦਾ ਮੇਵਾ। ਗੁਰੂ ਪਿਆਰਿਓ, ਇਸ ਤਰ੍ਹਾਂ ਸੇਵਾ ਤੇ ਸਿਮਰਨ ਨਾਲ ਇਹ ਲੋਕ ਸਿੱਖੀ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।